ਓ ਮਾਂ ਪੁੱਤ ਭੈਣ ਭਾਈ ਵਿੱਚ ਦੁਸ਼ਮਣ ਪਾੜਾ ਪਾਵੇ ਨਾ।
ਆ ਸੁੱਟ ਮਾਰਿਆ ਪਾਣੀ ਕਿਧਰੇ ਦੋ ਹੋ ਜਾਵੇ ਨਾ।
ਓ ਮੇਲ ਹੋਵਣ ਦੇ ਆਖਰ, ਮੇਲ ਹੋਵਣ ਦੇ ਆਖਰ ਗਲ ਨੂੰ ਭੱਜੀਆਂ ਬਾਹਾਂ ਦੇ।
ਜਿਊਣ ਪੁੱਤਾਂ ਦੀਆਂ ਮਾਵਾਂ ਪੁੱਤਰ ਜਿਊਣ ਮਾਵਾਂ ਦੇ। ਜਿਊਣ ਪੁੱਤਾਂ ਦੀਆਂ ਮਾਵਾਂ ਪੁੱਤਰ ਜਿਊਣ ਮਾਵਾਂ ਦੇ।
ਓ ਗੁਰੂਆਂ ਦੇ ਪੰਜਾਬ 'ਚ ਨਸ਼ਿਆਂ ਦਾ ਨਾ ਜ਼ਹਿਰ ਹੋਵੇ।
ਘਰਾਂ ਚ ਮੁੱਕਣ ਚੀਰਨੇ ਬੱਚਿਆਂ ਤੇ ਨਾ ਕਹਿਰ ਹੋਵੇ।
ਓ ਦਾਤਾ ਦਿਓ ਸੰਤੋਖ ਦਿਲੀਂ, ਦਾਤਾ ਦਿਓ ਸੰਤੋਖ ਦਿਲੀਂ, ਲੋਭੀ ਨੇਤਾਵਾਂ ਦੇ।
ਜਿਊਣ ਪੁੱਤਾਂ ਦੀਆਂ ਮਾਵਾਂ ਪੁੱਤਰ ਜਿਊਣ ਮਾਵਾਂ ਦੇ। ਜਿਊਣ ਪੁੱਤਾਂ ਦੀਆਂ ਮਾਵਾਂ ਪੁੱਤਰ ਜਿਊਣ ਮਾਵਾਂ ਦੇ।
ਇਹ ਸੀ ਅਰਦਾਸ ਉਸ ਵਾਹਿਗੁਰੂ ਅੱਗੇ ਕਲਗੀਧਰ ਪਿਤਾ ਅੱਗੇ ਵੀ ਦਾਤਾ, ਧੰਨ ਤੂੰ ਤੇ ਧੰਨ ਤੇਰੀ ਮਾਂ, ਸਾਰਾ ਸਰਬੰਸ ਤੁਸੀਂ ਕਰਾ ਦਿੱਤਾ, ਐਸ ਦੇਸ਼ ਦੀ ਸੁੱਖ ਮੰਗਦੇ ਹਾਂ। ਪੰਥ ਵਸੇ ਮੈਂ ਉਜੜਾਂ, ਮਨ ਚਾਉ ਘਨੇਰਾ। ਇਹ ਤੁਹਾਡੀ ਅਰਦਾਸ ਸੀ, ਇਸ ਲਈ ਤੇਰੇ ਪੰਜਾਬ ਨੂੰ ਤੱਤੀ ਵਾ ਨਾ ਲੱਗੇ।